ਵੀਰ ਜੀ, ਸਤਿ ਸ੍ਰੀ ਅਕਾਲ ਜੀ। ਵੀਰ, ਮੇਰੇ ਕੋਲ ਦੋ ਮਸੰਮੀਆਂ ਵਾ, ਇੱਕ ਛਿੱਲੀ ਹੋਈ ਆ ਤੇ ਇੱਕ ਛਿੱਲੜ ਵਾਲੀ ਆ, ਵੀ ਛਿੱਲਣ ਵਾਲੀ ਆ। ਤੇ ਆਪਾਂ ਜਦੋਂ ਛਿੱਲੀ ਹੋਈ ਹੈ ਮਸੰਮੀ ਪਾਣੀ 'ਚ ਪਾਵਾਂਗੇ, ਠੀਕ ਆ, ਇਹ ਮਸੰਮੀ ਡੁੱਬ ਜੂਗੀ। ਮਸੰਮੀ ਦੇਖ, ਡੁੱਬ ਗਈ ਨਾ ਪਾਣੀ ਦੇ ਵਿੱਚ, ਠੀਕ ਆ। ਤੇ ਆਹ ਦੂਜੀ ਮਸੰਮੀ ਹੈਗੀ ਆ ਛਿੱਲੜ ਵਾਲੀ, ਠੀਕ ਆ। ਜਦੋਂ ਇਹਨੂੰ ਤਾਂ ਵਿੱਚ ਛੱਡਾਂਗੇ ਤੇ ਇਹ ਨਹੀਂ ਡੁੱਬਦੀ। ਦੇਖ, ਇਹ ਤੈਰ ਗਈ ਨਾ, ਤੇ ਜਿਹੜੀ ਦੂਸਰੀ ਮਸੰਮੀ ਆ, ਉਹ ਪਾਣੀ 'ਚ ਡੁੱਬ ਗਈ, ਉਹ ਹਾਲੇ ਵੀ ਡੁੱਬੀ ਪਈ ਆ। ਤੇ ਵੀਰ, ਦੋ ਮਸੰਮੀਆਂ ਵਾ, ਜਿਹੜੀ ਮਸੰਮੀ ਛਿੱਲੀ ਸੀਗੀ ਉਹ ਪਾਣੀ 'ਚ ਡੁੱਬ ਗਈ, ਤੇ ਜਿਹਦੇ ਉੱਤੇ ਛਿੱਲੜ ਸੀਗਾ ਪਾਣੀ 'ਚ ਡੁੱਬੀ ਨਹੀਂ। ਮਤਲਬ ਇਹਤੋਂ ਦੋ ਸਿੱਖਿਆ ਮਿਲਦੀ ਅੱਜ ਕੱਲ੍ਹ ਦੇ ਜਵਾਕਾਂ ਨੂੰ। ਜਦੋਂ ਮਾਂ ਪਿਓ ਬੈਠਾ ਹੋਵੇ ਨਾ ਸਿਰ ਤੇ, ਤੇ ਉਹਨਾਂ ਨੂੰ ਜਵਾਕਾਂ ਦੀ ਫਿਕਰ ਹੁੰਦੀ ਆ ਹਰ ਚੀਜ਼ ਦੇ। ਮਾਂ ਪਿਓ ਕਦੇ ਵੀ ਮਤਲਬ ਲਈ ਕੁਛ ਨਹੀਂ ਚੀਜ਼ ਬੱਚੇ ਤੋਂ ਮੰਗਦੇ ਗੇ। ਉਹਨਾਂ ਨੂੰ ਸਿਰਫ ਇਹ ਹੁੰਦਾ ਵੀ ਸਾਡਾ ਬੱਚਾ ਤਰੱਕੀ ਕਰੇ। ਜਦੋਂ ਬੱਚੇ ਤੇ ਕੋਈ ਮੁਸੀਬਤ ਪੈਂਦੀ, ਮਾਂ ਬਾਪ ਪਿੱਛੇ ਬੈਠਾ ਹੋਵੇ ਨਾ, ਤੇ ਉਹ ਬੱਚੇ ਨੂੰ ਕਦੇ ਵੀ ਡੁੱਬਣ ਨਹੀਂ ਦਿੰਦਾ। ਤੇ ਦੂਜੀ ਸਿੱਖਿਆ ਵਾ ਅੱਜ ਕੱਲ੍ਹ ਦੀਆਂ ਕੁੜੀਆਂ ਲਈ, ਜਿਹੜੀਆਂ ਕੋਰਟ ਮੈਰਿਜ ਕਰਾਉਂਦੀਆਂ ਵਾ, ਠੀਕ ਆ। ਜਦੋਂ ਕੋਰਟ ਮੈਰਿਜ ਕਰਾਉਂਦੀਆਂ, ਮੁੰਡਾ ਤਾਂ ਹਰੇਕ ਨਾਲ ਵਰਤਦਾ ਰਹਿ ਜਾਂਦਾ ਰਿਸ਼ਤੇਦਾਰ ਨਾਲ, ਤੇ ਕੁੜੀ ਸਭ ਨਾਲ ਟੁੱਟ ਜਾਂਦੀ ਆ, ਤੇ ਫਿਰ ਉਹਦਾ ਹਾਲ ਆ ਮਸੰਮੀ ਵਾਲਾ ਹੁੰਦਾ, ਠੀਕ ਆ। ਤੇ ਜਿਹੜਾ ਮਾਂ ਪਿਓ ਵਿੱਚ ਹੁੰਦਾ ਵਾ ਨਾ, ਉਹ ਐਦਾਂ ਛਿੱਲੜ ਵਾਂਗੂ ਆਪਦੇ ਬੱਚੇ ਨੂੰ ਲਪੇਟੀ ਰੱਖਦਾ, ਕਦੇ ਵੀ ਮਰਨ ਨਹੀਂ ਦਿੰਦਾ ਗਾ। ਪੇਕੇ ਭਾਵੇਂ ਕਿਵੇਂ ਵੀ ਹੋਣ, ਠੀਕ ਆ, ਭਾਵੇਂ ਮਾੜੇ ਹੋਣ, ਚੰਗੇ ਹੋਣ, ਪਿੱਛੇ ਬੈਠੇ ਹੋਣ ਨਾ, ਤੇ ਗਾਂਹ ਡਰ ਹੁੰਦਾ ਅਗਲਿਆਂ ਨੂੰ। ਤੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਰ ਸ਼ੇਅਰ ਜ਼ਰੂਰ ਕਰਿਆ ਕਰੋ।